ਉਹ ਲੈ ਜਾਓ 2-200 ਰੁਪਏ, 2-200 ਰੁਪਏ, 2-200 ਰੁਪਏ, 2-200 ਰੁਪਏ। Matushree Dastar ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਸੋ ਦੇਖੋ ਜੀ, ਕੱਪੜਾ ਚੈੱਕ ਕਰ ਲਓ, ਇਹ ਮਾਲ ਦੁਬਈ ਦਾ, ਜਿਹੜਾ ਮੰਗਦਾ ਅਸੀਂ ਉਹਨੂੰ ਦੇਈਦਾ। ਇੱਥੇ 3-3 ਹਜ਼ਾਰ ਵਾਲੇ ਕੁੜਤੇ ਪਜਾਮੇ ਵੀ ਕਰਤੇ 700 ਰੁਪਏ ਦੇ ਵਿੱਚ, 7-700 ਰੁਪਏ ਦੇ ਵਿੱਚ ਮਲਾਈ ਵਰਗਾ ਕੱਪੜਾ ਲੈ ਜਾਓ।
ਕੁਆਲਿਟੀ ਚੈੱਕ ਕਰ ਲਓ, ਫੁੱਲ ਗਾਰੰਟੀ ਹੈ ਕੱਪੜੇ ਦੀ, ਕੋਈ ਦਿੱਕਤ ਨਹੀਂ ਆਊਗੀ। ਪਿਓਰ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ 700 ਰੁਪਏ ਦਾ।
ਵੱਡੇ ਵੱਡੇ ਬ੍ਰਾਂਡਾਂ ਨੂੰ ਮਾਤ ਪਾ ਰਹੇ ਇਸ ਵੇਲੇ Matushree Dastar। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਸਿਰਫ ਤੇ ਸਿਰਫ 1300 ਰੁਪਏ ਦਾ ਕੁੜਤਾ ਪਜਾਮਾ ਲਾਸਟਿਕ ਵਾਲਾ ਤੁਹਾਨੂੰ ਅਸੀਂ ਸਿਲਾਈ ਕਰਕੇ ਦੇ ਦੇਣਾ। ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਵੱਡੇ ਵੱਡੇ ਸ਼ੋਰੂਮਾਂ ਤੇ ਜਾਂਦੇ ਹੋ, ਇਹ 2 ਪੀਸ ਕੋਟ ਪੈਂਟ 10-10 ਹਜ਼ਾਰ, 12-12 ਹਜ਼ਾਰ ਰੁਪਏ ਦਾ ਮਿਲਦਾ। ਸਾਡੇ ਕੋਲ ਆ ਜਾਓ, 10-12 ਹਜ਼ਾਰ ਦਾ ਕੋਟ ਪੈਂਟ 2995 'ਚ ਸਿਲਾਈ ਕਰਕੇ ਦੇਵਾਂਗੇ। ਵੱਡਾ ਚੈਲੰਜ ਕੀ ਹੈਗਾ?
ਵੀ ਇਹਨਾਂ ਵਿੱਚ ਹਰ ਤਰ੍ਹਾਂ ਦੀ ਲਗਜ਼ਰੀ ਫੈਬਰਿਕ, ਹਰ ਤਰ੍ਹਾਂ ਦਾ ਵਧੀਆ ਸਟੱਫ ਦੇ ਵਿੱਚ ਵੀ ਤੁਹਾਨੂੰ ਆਪਣੇ ਕੋਲ ਮਿਲ ਜਾਣਗੇ।
ਦੇਖੋ ਕਿੰਨੇ ਸੋਹਣੇ ਸੋਹਣੇ ਐਨ ਕਿਊਟ ਜ਼ਬਰਦਸਤ ਬੁਲਬੁਲ ਦੇ ਬੱਚਿਆਂ ਵਰਗੇ ਡਿਜ਼ਾਈਨ ਤੁਹਾਡੇ ਮੂਹਰੇ ਆਪਾਂ ਸ਼ਰਟਾਂ ਦੇ ਵਿੱਚ ਰੱਖੇ ਹੋਏ ਆ। ਸੋ ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਉਹ ਲੈ ਜਾਓ 2-200 ਰੁਪਏ, 2-200 ਰੁਪਏ, 2-200 ਰੁਪਏ, 2-200 ਰੁਪਏ। Matushree Dastar ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ 'ਚ ਮਿਲਦਾ 600 ਰੁਪਏ ਦਾ ਇੱਕ ਕੁੜਤਾ ਪਜਾਮਾ, ਲੈ ਜਾਓ 200 ਰੁਪਏ ਦਾ ਕੁੜਤਾ ਪਜਾਮਾ, 200 ਰੁਪਏ ਦਾ ਕੁੜਤਾ ਪਜਾਮਾ, 400 ਦੇ 2, 600 ਦੇ 3, 800 ਦੇ 4, 1000 ਰੁਪਏ ਦੇ 5 ਕੁੜਤੇ ਪਜਾਮੇ। ਉਹ ਲਿਖ ਕੇ ਲਾਤਾ, 1000 ਰੁਪਈਆ ਲੈ ਕੇ ਆਓ ਤੇ 5 ਕੁੜਤੇ ਪਜਾਮੇ ਲੈ ਜਾਓ ਤੁਸੀਂ। ਲੁਧਿਆਣੇ ਸ਼ਹਿਰ ਆਉਣਾ। ਆ ਵੀ ਚੈੱਕ ਕਰ ਲਓ, ਕੱਪੜੇ ਚੈੱਕ ਕਰੋ ਜੀ। ਕੁੜਤੇ ਪਜਾਮਿਆਂ ਦੇ ਵਿੱਚ ਤਾਂ ਰਿਕਾਰਡ ਤੋੜਤੇ ਆ, ਆਫਰਾਂ ਵੱਡੀਆਂ ਲਾਤੀਆਂ। ਬਾਜ਼ਾਰ 'ਚ ਜਾਂਦੇ ਹੋ, ਕੋਈ ਕਹਿੰਦਾ 2500 ਰੁਪਈਆ, ਕੋਈ ਕਹਿੰਦਾ 2800, ਕੋਈ ਕਹਿੰਦਾ 3000। ਇੱਥੇ 3-3 ਹਜ਼ਾਰ ਵਾਲੇ ਕੁੜਤੇ ਪਜਾਮੇ ਵੀ ਕਰਦੇ 700 ਰੁਪਏ ਦੇ ਵਿੱਚ, 7-700 ਰੁਪਏ ਦੇ ਵਿੱਚ ਮਲਾਈ ਵਰਗਾ ਕੱਪੜਾ ਲੈ ਜਾਓ। ਬਾਈ ਜੀ, 700 ਰੁਪਏ ਵਾਲੇ ਜੇ ਰੰਗ ਰੁੰਗ ਹੈਗੇ ਹੋਰ ਤੁਹਾਡੇ ਕੋਲ?
ਬਿਲਕੁਲ ਭਾਜੀ, ਤੁਹਾਨੂੰ ਦੱਸਦੀ ਆ, ਦੇਖ ਸਕਦੇ ਹੋ ਤੁਸੀਂ, ਰੰਗ ਹਰ ਤਰ੍ਹਾਂ ਦਾ ਹੈਗਾ ਆਪਣੇ ਕੋਲ। ਕੁਆਲਿਟੀ ਚੈੱਕ ਕਰ ਲਓ, ਫੁੱਲ ਗਾਰੰਟੀ ਹੈ ਕੱਪੜੇ ਦੀ, ਕੋਈ ਦਿੱਕਤ ਨਹੀਂ ਆਊਗੀ। ਪਿਓਰ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ 700 ਰੁਪਏ ਦਾ।
ਸੋ ਦੇਖੋ ਜੀ, ਕੱਪੜਾ ਚੈੱਕ ਕਰ ਲਓ, ਇਹ ਮਾਲ ਦੁਬਈ ਦਾ, ਜਿਹੜਾ ਮੰਗਦਾ ਅਸੀਂ ਉਹਨੂੰ ਦੇਈਦਾ। ਦੁਬਈ ਵਾਲੇ ਕੁੜਤੇ ਪਜਾਮੇ ਸਾਡੇ ਕੋਲ ਆ ਗਏ ਆ, ਉਹ ਸਾਡੇ ਕੋਲ ਪਾਕਿਸਤਾਨ ਵਾਲੇ ਕੁੜਤੇ ਪਜਾਮੇ ਆ ਗਏ ਆ, ਅਫਗਾਨਿਸਤਾਨ ਵਾਲੇ ਕੁੜਤੇ ਪਜਾਮੇ ਆ ਗਿਆ। ਵੱਡੇ ਵੱਡੇ ਬ੍ਰਾਂਡਾਂ ਨੂੰ ਮਾਤ ਪਾ ਰਹੇ ਇਸ ਵੇਲੇ Matushree Dastar।
ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ 3000 ਦਾ ਮਿਲਦਾ, ਸਾਡੇ ਕੋਲ ਆਉਂਗੇ 16-1700 ਰੁਪਏ ਦੇ ਵਿੱਚ ਮਿਲ ਜੂਗਾ। ਜਿਹੜਾ 16-1700 ਦਾ ਮਿਲਦਾ, ਉਹ ਸਾਡੇ ਕੋਲ ਆਉਂਗੇ ਤੁਹਾਨੂੰ 1000 1200 ਰੁਪਏ ਦੇ ਵਿੱਚ ਕੁੜਤਾ ਪਜਾਮਾ ਅਸੀਂ ਦੇ ਦੇਣਾ।
ਦੇਖੋ ਜੀ, ਸਾਡੇ ਕੋਲ 200 ਰੁਪਏ ਦੇ ਕੁੜਤਾ ਪਜਾਮਾ ਸ਼ੁਰੂ ਆ, ਤੁਸੀਂ ਰੰਗ ਜਿਹੜਾ ਮਰਜ਼ੀ ਲੈ ਜਾਓ। ਸੋ ਲਓ ਜੀ, ਸਾਡੇ ਕੋਲ ਕੁੜਤੇ ਪਜਾਮਿਆਂ ਦੀ ਡਿਜ਼ਾਈਨਿੰਗ ਚੈੱਕ ਕਰ ਲਓ। ਸਾਡੇ ਕੋਲ ਟੇਲਰ ਵੀ ਨੰਬਰ 1 ਹੈਗੇ ਆ, ਸਾਡੀ ਸਟਿਚਿੰਗ ਵੀ ਬੜੀ ਜ਼ਬਰਦਸਤ ਹੈਗੀ ਆ। ਰੇਟ ਸੁਣ ਲਓ, ਰੇਟ ਹੁਣ ਜੇ ਤੁਸੀਂ ਇਸ ਕੁਆਲਿਟੀ ਦਾ ਕੱਪੜਾ ਲੈਂਦੇ ਹੋ, ਟੌਪ ਕੁਆਲਿਟੀ ਦਾ ਕੱਪੜਾ ਲੈ ਕੇ ਸਾਡੇ ਕੋਲੋਂ ਸਿਲਾਈ ਕਰਾਉਂਦੇ ਹੋ, ਸਿਰਫ ਤੇ ਸਿਰਫ 1300 ਰੁਪਏ ਦਾ ਕੁੜਤਾ ਪਜਾਮਾ ਲਾਸਟਿਕ ਵਾਲਾ ਤੁਹਾਨੂੰ ਅਸੀਂ ਸਿਲਾਈ ਕਰਕੇ ਦੇ ਦੇਣਾ। ਜੇ ਤੁਸੀਂ ਇਸ ਕੁਆਲਿਟੀ ਦਾ ਕੱਪੜਾ ਲੈਂਦੇ ਹੋ, ਤੁਸੀਂ ਕਹਿੰਦੇ ਹੋ ਭਾਈ ਸਾਨੂੰ ਚਾਹੀਦੀ ਆ ਪੈਂਟ ਸਟਾਈਲ, ਅਸੀਂ ਲਾਸਟਿਕ ਨਹੀਂ ਪਾਉਣੀ, ਤਾਂ ਪੈਂਟ ਸਟਾਈਲ ਕੁੜਤਾ ਪਜਾਮਾ ਸਿਰਫ 1500 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸਿਲਾਈ ਕਰਕੇ ਕੱਪੜਾ ਦੇ ਕੇ ਦੇ ਦੇਣਾ ਹੈਗਾ। ਜਿਹੜਾ ਬਾਜ਼ਾਰ 'ਚ ਤੁਸੀਂ 3500 ਤੋਂ ਲੈ ਕੇ 4000 ਰੁਪਏ ਦਾ ਪਠਾਨੀ ਸੂਟ ਲੈਂਦੇ ਹੋ, ਸਾਡੇ ਕੋਲ ਸਿਰਫ 1700 ਰੁਪਏ ਦਾ ਮਿਲ ਜਾਣਾ। 1700 ਰੁਪਏ ਦੇ ਵਿੱਚ ਇਹ ਤੁਹਾਨੂੰ ਕੁੜਤਾ ਪਜਾਮਾ ਆਪਾਂ ਦੇ ਦੇਣਾ ਹੈਗਾ। ਤੇ ਪਜਾਮੇ ਨਾਲ ਨਾਲ ਆ ਵੀ ਤੁਸੀਂ ਚੈੱਕ ਕਰ ਲਓ। ਬਾਜ਼ਾਰਾਂ 'ਚ ਤੁਸੀਂ ਜਾਂਦੇ ਹੋ, ਵੱਡੇ ਵੱਡੇ ਸ਼ੋਰੂਮਾਂ ਤੇ ਜਾਂਦੇ ਹੋ, ਇਹ 2 ਪੀਸ ਕੋਟ ਪੈਂਟ 10-10 ਹਜ਼ਾਰ, 12-12 ਹਜ਼ਾਰ ਰੁਪਏ ਦਾ ਮਿਲਦਾ। ਸਾਡੇ ਕੋਲ ਆ ਜਾਓ, 10-12 ਹਜ਼ਾਰ ਦਾ ਕੋਟ ਪੈਂਟ 2995 ਚ ਸਿਲਾਈ ਕਰਕੇ ਦਵਾਂਗੇ। ਵੱਡਾ ਚੈਲੰਜ ਕੀ ਹੈਗਾ? ਆ ਵੀ ਚੈੱਕ ਕਰ ਲਓ, ਆ 3 ਪੀਸ ਕੋਟ ਪੈਂਟ ਕੋਈ 15,000 ਮੰਗਦਾ, ਕੋਈ 17,000 ਮੰਗਦਾ। Matushree Dastar Ludhiana ਸ਼ਹਿਰ ਆ ਜਾਓ, 15,000 ਵਾਲਾ ਕੋਟ ਪੈਂਟ 3760 ਚ ਦਵਾਂਗੇ। ਚੈਲੰਜ ਆ ਜੇ ਕੋਈ ਰੇਟ ਦੇ ਜਵੇ।
ਸਾਡੇ ਕੋ ਆਉਂਗੇ, ਸਾਡੀ ਮੇਨ ਕੁਆਲਿਟੀ ਜਿਹੜੀ ਹੈਗੀ ਆ, ਕੱਪੜਾ ਸਾਡਾ ਆਪਦਾ, ਟੇਲਰ ਸਾਡੇ ਆਪਦੇ ਆ, ਫੈਬਰਿਕ ਹਰ ਤਰ੍ਹਾਂ ਦਾ ਸਾਡਾ ਆਪਦਾ ਆ।
ਗਰਮੀਆਂ ਦਾ ਮੌਸਮ ਆ ਗਿਆ, ਤੁਸੀਂ ਪੈਂਟਾਂ ਸ਼ਰਟਾਂ ਪਾਉਣੀਆਂ, ਤੁਸੀਂ ਪਾਰਟੀਆਂ ਤੇ ਜਾਣਾ, ਤੁਸੀਂ ਆਫਿਸ ਜੌਬ ਕਰਦੇ ਹੋ, ਸ਼ਰਟਾਂ ਦੇ ਵਿੱਚ ਸਾਡੇ ਕੋਲ ਬਹੁਤ ਜ਼ਿਆਦਾ ਰੇਂਜ ਹੈਗੀ ਆ। ਦੇਖੋ, ਚੈੱਕ ਲੈ ਜਾਓ, ਪਲੇਨ ਲੈ ਜਾਓ, ਡੱਬੀਆਂ ਵਾਲੀਆਂ ਲੈ ਜਾਓ, ਪ੍ਰਿੰਟ ਲੈ ਜਾਓ, ਸਾਡੇ ਕੋਲ 300 350 ਸ਼ਰਟ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਲੈ ਕੇ ਜਾਣੀ ਲੈ ਸਕਦੇ ਆ। ਦੇਖੋ ਕਿੰਨੇ ਸੋਹਣੇ ਸੋਹਣੇ ਐਨ ਕਿਊਟ ਜ਼ਬਰਦਸਤ ਬੁਲਬੁਲ ਦੇ ਬੱਚਿਆਂ ਵਰਗੇ ਡਿਜ਼ਾਈਨ ਤੁਹਾਡੇ ਮੂਹਰੇ ਆਪਾਂ ਸ਼ਰਟਾਂ ਦੇ ਵਿੱਚ ਰੱਖੇ ਹੋਏ ਆ।
ਬਾਕੀ ਤੁਸੀਂ ਪ੍ਰਿੰਟਡ ਦੇ ਵਿੱਚ ਵੀ ਲੈ ਸਕਦੇ ਹੋ। ਗੋਆ ਵਾਲੇ ਜਿਹੜੇ ਪ੍ਰਿੰਟ ਤੁਹਾਨੂੰ ਦੱਸ ਦਈਏ, ਅਸੀਂ ਇੱਥੇ ਲੈ ਆਏ ਆ ਲੁਧਿਆਣੇ ਸ਼ਹਿਰ ਦੇ ਵਿੱਚ। ਇੰਪੋਰਟਡ ਫੈਬਰਿਕ ਆ ਔਰ ਪਿਓਰ ਕਾਟਨ ਦੇ ਵਿੱਚ ਆ। ਕੋਈ ਇਹਦੀ ਕਲਰ ਫੇਡਿੰਗ ਨਹੀਂ ਆ, ਕੋਈ ਇਹਦਾ ਪ੍ਰੋਬਲਮ ਨਹੀਂ ਆਣੀ ਕੱਪੜੇ ਨੂੰ, ਵਧੀਆ ਸਟੱਫ ਦੇ ਵਿੱਚ।
ਤੁਸੀਂ ਲੈਣੇ ਆ ਪਾਰਟੀ ਵੇਅਰ ਕੁੜਤੇ ਪਜਾਮੇ ਜਾਗੋ ਜੂਗੋ ਤੋਂ ਜਾਣ ਲਈ, ਡਿਜ਼ਾਈਨਰ ਸਾਡੇ ਕੋਲ ਕੁੜਤੇ ਪਜਾਮੇ ਹੈਗੇ ਨੇ, ਥੀਮ ਇੱਕ ਨਾਲ ਦੇ 10 10 20 20 ਜਿੰਨੇ ਬਣਾਉਣੇ ਬਣਾ ਲਿਓ। ਭਾਜੀ, ਸ਼ੇਰਵਾਨੀਆਂ ਦੇ ਵਿੱਚ ਕਹਿੰਦੇ ਜਿਹੜੀ 15,000 ਦੀ ਸ਼ੇਰਵਾਨੀ ਤੁਸੀਂ ਸੱਚੀ 6500 ਦੇ ਰਹੇ ਹੋ ਸਿਲਾਈ ਕਰਕੇ?
ਬਿਲਕੁਲ ਭਾਜੀ, ਸਟਿਚਿੰਗ ਕਰਕੇ। ਤੁਹਾਨੂੰ ਦੱਸ ਦਈਏ ਕਿ ਆਹ ਦੇਖੋ, ਇੰਪੋਰਟਡ ਸਟੱਫ ਆ ਸਾਰਾ, ਵਧੀਆ ਕੁਆਲਿਟੀ ਦੇ ਵਿੱਚ ਹੈਗਾ, ਥ੍ਰੈਡ ਵਰਕ ਸਾਰਾ ਹੈਂਡ ਵਰਕ ਦਾ ਫੈਬਰਿਕ ਹੋਊਗਾ। ਇਹ ਤੁਹਾਨੂੰ 7000 8500 ਰੁਪਏ ਦੇ ਵਿੱਚ ਅਸੀਂ ਤਿਆਰ ਕਰਕੇ ਦੇ ਦੇਣੀ ਆ।
ਲਓ ਵੀ, ਇਸ ਵੇਲੇ ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਦਸਤਾਰਾਂ ਦਾ, Matushree Dastar, ਅਸਲ ਰੰਗ ਸਰਦਾਰੀ ਦੇ 1970 ਤੋਂ ਤੁਹਾਡੀ ਸੇਵਾ ਵਿੱਚ ਹੈਗਾ। ਸੋ ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਸਾਡੇ ਕੋਲ ਖਾਕੀ ਰੰਗ ਦੇ ਵਿੱਚ ਸ਼ੇਡ ਕਿੰਨੇ ਹੈਗੇ ਆ। ਤੁਸੀਂ ASI ਹੈਗੇ ਆ, SHO, DSP, SP, SSP, ਭਾਵੇਂ ਤੁਸੀਂ DGP Punjab ਹੈਗੇ ਆ, ਤੁਹਾਡੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਤੁਸੀਂ ਖਾਕੀ ਰੰਗ ਲੈ ਕੇ ਜਾ ਸਕਦੇ। ਖਾਕੀ ਰੰਗ ਦੇ ਵਿੱਚ ਸ਼ੇਡ ਬੜੇ ਆ।
ਲਾਈਨਿੰਗ ਦੇ ਵਿੱਚ ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚੋਂ 50 ਰੁਪਏ, 55 ਰੁਪਏ ਮਿਲਦੀ ਹੈ, ਸਾਡੇ ਕੋਲ ਆਓਗੇ ਇਹਦੀ ਵੀ ਫੁੱਲ ਗਾਰੰਟੀ ਹੋਊਗੀ। ਇਹ ਤੁਹਾਨੂੰ ਸਾਡੇ ਕੋਲ 40 ਰੁਪਏ ਮੀਟਰ ਮਿਲ ਜਾਣੀ ਹੈ ਜੀ। ਪਿਓਰ ਕਾਟਨ ਦੇ ਵਿੱਚ ਹੋਊਗੀ, ਕੋਈ ਇਹਦੀ ਕਲਰ ਫੇਡਿੰਗ ਨਹੀਂ ਹੈ, ਕੋਈ ਰੰਗ ਦੀ ਫੁੱਲ ਗਾਰੰਟੀ ਹੈ ਭਾਜੀ।
ਰੰਗ ਦੀ ਗਾਰੰਟੀ? ਦੇਖੋ, 5-5 ਹਜ਼ਾਰ ਦੇ ਤੁਸੀਂ ਸੂਟ ਲੈ ਲੈਂਦੇ ਹੋ, 3-3 ਹਜ਼ਾਰ ਦੇ, 10-10 ਹਜ਼ਾਰ ਦੇ, ਥੱਲੇ ਲਾਈਨਿੰਗ ਮਾੜੀ ਲੱਗ ਜਾਂਦੀ ਆ, ਸੂਟ ਦਾ ਪੈ ਜਾਂਦਾ ਭੱਠਾ, ਸੂਟ ਸਾਰਾ ਖਰਾਬ ਹੋ ਜਾਂਦਾ, ਰੰਗ ਰੁੰਗ ਸਭ ਜਾਂਦੇ ਆ। ਇਸ ਲਈ ਤੁਸੀਂ ਆ ਜਾਓ, ਸਿਰਫ 40 ਰੁਪਏ ਮੀਟਰ ਦੀ ਲਾਈਨਿੰਗ, ਰੰਗ ਸਾਡੇ ਕੋਲ ਸਾਰੇ ਮਿਲ ਜਾਣੇ ਆ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ। ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ, ਦਸਤਾਰਾਂ ਦੇ ਨਾਲ ਟਾਈਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਹੈਗੀ ਆ। ਤੁਸੀਂ ਆ ਜਾਓ, ਆਉਣਾ ਲੁਧਿਆਣਾ ਸ਼ਹਿਰ ਆ, Matushree Dastar ਦੇ ਸਟੋਰ ਤੇ। ਐਡਰੈਸ ਵੀ ਦਿੱਤਾ ਹੈ ਸਕਰੀਨ ਤੇ, ਨੰਬਰ ਵੀ ਦਿੱਤਾ ਆ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Ludhiana.